मिलने तो मैं न्यू नहीं करा। मैंने क्या कहा तुझे? मगर मैं अगर इसकी गलती में रोकूंगा, अगर तुमने ऐसी करी।
हम तो गलती का मौका नहीं देते।
देखो दोस्तों।
ਲੈ ਵੀ ਦੋਸਤੋ, ਆਪਾਂ ਪਸ਼ੂ ਮੰਡੀ ਮਾਨਸਾ ਅੱਜ ਪਹੁੰਚ ਗਏ ਤੇ ਹਰ ਸ਼ੁੱਕਰਵਾਰ ਨੂੰ ਜਿਹੜੀ ਇਹ ਮੰਡੀ ਲੱਗਦੀ ਹੈ। ਤੇ ਮੱਝ ਤੋਰ ਕੇ ਦਿਖਾਉਣਾ, ਪਹਿਲਾਂ ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਭਰਾ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਨਾ। ਥਣਾ ਸਾਇਸ ਵੀ ਨਿਕਲਵਾ ਥੋੜਾ ਜਿਹਾ ਨਾਲ ਜ਼ਰੂਰ ਜੋੜਦੀ ਨੇ। ਮੱਝ ਚੰਗੀ ਹੈ, ਦਰਮਿਆਨੇ ਕੱਦ ਦੀ ਆ ਤੇ ਗੱਭਣ ਆ ਗਈ ਨਾ, ਗੱਭਣਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਤੇ ਆ ਸਾਹਮਣੇ ਜਿਹੜੀ ਕੱਟੀ ਹੈ, ਕੱਟਾ ਮਗਰ ਕੱਟਾ ਤੇ ਤੋਕੜ ਗੱਭਣ ਤੇ ਚੱਲ ਇੱਥੇ ਉਰੇ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਜਾਣਕਾਰੀ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨਵੇਂ ਸੂਏ ਆ?
ਇਹ ਬਾਈ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ, ਠੀਕ ਹੈ। ਤੇ ਹੁਣ ਬਾਈ ਕਿੰਨੇ ਟਾਈਮ ਦੀ ਗੱਭਣ ਆ?
ਇਹ 4.5 ਮਹੀਨੇ ਦੀ ਗੱਭਣ।
4.5 ਮਹੀਨੇ ਦੀ ਗੱਭਣ ਆ ਤੇ ਮਗਰ ਕੱਟਾ ਹਨਾ?
ਮਗਰ ਕੱਟਾ ਜੀ।
ਉਹ ਪਰਾਂ ਖੜਾ?
ਹਾਂ, ਉਹ।
ਉਹ ਪਰਾਂ ਖੜਾ ਕੱਟਾ ਵੀ ਦੋਸਤੋ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਬਾਈ, ਹੁਣ ਦੁੱਧ ਇਸ ਟਾਈਮ ਕਿੰਨਾ?
ਦੁੱਧ ਦੇ ਥੱਲੇ ਬਾਈ 5-6 ਲੀਟਰ ਦੁੱਧ ਆ ਹੁਣ ਇਸ ਟਾਈਮ।
ਠੀਕ ਹੈ, 5-6 ਲੀਟਰ ਦੁੱਧ ਹੈਗਾ।
ਹਾਂਜੀ।
ਤੇ ਨਾਮ ਦੱਸੀ ਪਹਿਲਾਂ ਤਾਂ।
ਬੱਗਾ ਜੀ।
ਪਿੰਡ?
ਪਿੰਡ ਅਗਲੀ।
ਅਗਲੀਆ। ਬੱਗੇ, ਮੰਨ ਲਾ ਮੋਬਾਈਲ ਨੰਬਰ ਬੋਲ ਬਾਈ।
96469 ਜੀ, 54880।
ਠੀਕ ਆ, ਤੇ ਜ਼ਿਲ੍ਹਾ ਮਾਨਸਾ ਰਹਿੰਦਾ ਬੱਗੇ ਆਪਣਾ ਹਨਾ?
ਮਾਨਸਾ ਜੀ।
ਤੇ ਬਾਕੀ ਰੇਟ ਦੀ ਗੱਲ ਹੈ ਬੱਗੇ, ਰੇਟ ਕੀ ਕਰਤਾ?
ਰੇਟ ਇਹਦਾ ਜੀ 70,000 ਰੁਪਏ ਜੀ।
70,000 ਰੁਪਇਆ। ਮਾਨਤਾਨ ਕਿੰਨਾ ਕਰ ਦੇਂਗਾ?
ਮਾਨਤਾਨ ਬਸ 67,000 ਦੀ ਦੇ ਦਾਂਗੇ।
67,000 ਦੀ।
ਹਾਂਜੀ।
ਠੀਕ ਹੈ, ਤੇ ਕੱਟਾ ਕਿੰਨੇ ਦਾ ਗਾ?
ਕੱਟਾ ਨਾਲ ਹੀ ਹੈ ਜੀ।
5000 ਦਾ ਹੋਊਗਾ ਨਾ?
5-6 ਹਜ਼ਾਰ ਦਾ ਕੱਟਾ।
5-6 ਹਜ਼ਾਰ ਦਾ ਕੱਟਾ ਤੇ ਬਾਕੀ 60 61 ਚ ਪੈਂਦੀ ਆ ਮੱਝ ਆ।
4.5 ਮਹੀਨਿਆਂ ਦੀ ਗੱਭਣ ਹੈ ਜੀ।
ਤੇ ਬਾਕੀ 4.5 ਮਹੀਨੇ ਦੇ ਗੱਭਣ ਆ ਮਿੱਤਰੋ, 60,000 ਦੇ ਹਿਸਾਬ ਨਾਲ ਬਣ ਜੂਗੀ। ਤੇ ਬਾਕੀ ਕੱਟਾ ਵੀ ਹੈ ਮਗਰ 5-7 ਹਜ਼ਾਰ ਦਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਤੇ 4.5 ਕਿਲੋ ਦਾ?
ਨਾ, 5-6 ਲੀਟਰ।
5-6 ਲੀਟਰ ਦੁੱਧ ਆ।
ਹਾਂਜੀ।
ਤੇ ਠੀਕ ਹੈ ਬੱਗੇ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਹੋਰ ਝੋਟੀ ਦਿਖਾਉਣੇ ਤੁਹਾਨੂੰ। ਤੇ ਬਾਕੀ ਕੱਦ ਕਾਠ ਵੀ ਚੰਗਾ ਹਨਾ। ਤੇ ਬਾਕੀ ਇਹ ਵੀ ਤੋਕੜ ਗੱਭਣ ਆ ਬਾਈ?
ਨਾ ਬਾਈ, ਗੱਭਣ।
ਨਾ, ਤੋਕੜ ਆ ਗਈ ਤੇ ਗੱਭਣ ਨਹੀਂ ਹੈਗਾ ਬਾਈ ਕਹਿੰਦਾ। ਤੇ ਬਾਕੀ ਥਣਾ ਸਪੇਸ ਸਪੂਸ ਚੰਗਾ ਤੇ ਸਿੰਗ ਜ਼ਰੂਰ ਖੁੱਲਿਆ ਮੋੜਦਾ ਬਾਈ। ਤੇ ਅਡਰ ਦੀ ਗੱਲ ਕਰੀਏ ਤਾਂ ਅਡਰ ਸੋਹਣਾ ਪੂਰਾ ਹਨਾ, ਜਿਵੇਂ ਤਾਜ਼ੀਆਂ ਮੱਝਾਂ ਹੁੰਦਾ। ਮੋੜਦਾ ਬਾਈ, ਬੰਨ ਦੇ। ਤੇ ਬਾਕੀ ਕੱਦ ਕਾਠ ਬਹੁਤ ਚੰਗਾ। ਤੇ ਬਾਕੀ ਤੁਹਾਨੂੰ ਸਾਰੀ ਗੱਲਬਾਤ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਸਾਹਮਣੇ ਨਾਲ ਕੱਟੀ ਵੀ ਆ, ਆਹ ਕੱਟੀ ਇਸੇ ਦੀ ਆ। ਤੇ ਕੱਟੀ ਵੀ ਦੋਸਤੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਸਾਹਮਣੇ ਤੁਸੀਂ ਕੱਟੀ ਵੀ ਦੇਖ ਸਕਦੇ ਹੋ ਹਨਾ, ਤੇ ਕੱਟੀ ਦਾ ਜਿਹੜਾ ਕੱਦ ਉਹ ਵੀ ਚੰਗਾ ਗਾ ਤੇ ਘੱਟੋ ਘੱਟ 10,000 ਰੁਪਏ ਦੀ ਕੱਟੀ ਹੈ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ।
ਨਾਮ ਤਾਂ ਕੁਲਵਿੰਦਰ ਆ ਬਾਈ।
ਕੁਲਵਿੰਦਰ, ਠੀਕ ਹੈ। ਕੁਲਵਿੰਦਰ ਪਿੰਡ ਕਿਹੜਾ ਬਾਈ?
ਮੂਸਾ ਜੀ।
ਮੂਸਾ।
ਹਾਂਜੀ।
ਤੇ ਜ਼ਿਲ੍ਹਾ ਮਾਨਸਾ ਹਨਾ?
ਹਾਂਜੀ ਹਾਂ।
ਠੀਕ ਹੈ। ਤੇ ਕੁਲਵਿੰਦਰ ਜਿਹੜੀ ਆਪਾਂ ਆਹ ਦਿਖਾਈ ਹੈ ਬਾਈ ਤੋਰ ਕੇ ਝੋਟੀ, ਮੰਨ ਲਾ ਕਿਵੇਂ ਸੂਏ ਆ?
ਇਹ ਸੂਆ ਤਾਂ ਜੀ ਮੰਨ ਕੇ ਚਲੋ ਚੌਥਾ ਹੈਗਾ।
ਚੌਥਾ।
ਹਾਂਜੀ।
ਤੇ ਕਿੰਨੇ ਟਾਈਮ ਦੀ ਸੂਈ ਹੋਈ ਬਾਈ?
ਸੂਈ ਨੂੰ 4 ਮਹੀਨੇ ਹੋ ਗਏ ਜੀ।
4 ਮਹੀਨੇ। ਮਗਰ ਕੱਟੀ ਹੈ ਹਨਾ?
ਮਗਰ ਕੱਟੀ।
ਲੈ ਮਿੱਤਰੋ ਮਗਰ ਕੱਟੀ ਹੈ, 4 ਮਹੀਨੇ ਸੂਈ ਨੂੰ ਹੋ ਗਏ ਤੇ ਕੱਟੀ ਬਹੁਤ ਜ਼ਬਰਦਸਤ ਹੈ ਹਨਾ ਬਾਈ। ਚੰਗੇ ਡਿੱਗੀ ਡੁੱਗੀ ਦੀ ਆ?
M29 ਦੀ ਆ ਬਾਈ।
M29 ਦੀ, ਤਾਂ ਹੀ ਚੰਗੀ ਹੈ ਨਾ।
ਹਾਂਜੀ ਹਾਂ।
ਤੇ ਕੁਲਵਿੰਦਰ ਇੱਕ ਵਾਰ ਤਾਂ ਬਾਈ ਨੰਬਰ ਬੋਲੀ।
94783 33441 ਬਾਈ।
ਠੀਕ ਆ। ਤੇ ਕੁਲਵਿੰਦਰ ਹੁਣ ਦੁੱਧ ਬਾਈ ਕਿੰਨਾ ਇਸ ਟਾਈਮ?
ਦੁੱਧ ਹੁਣ ਬਾਈ ਕੁਛ ਮਰਜ਼ੀ ਹਾਲਾ 12 ਕਿਲੋ ਤਿਆਰ ਆ ਜੀ।
ਪੂਰਾ?
ਹਾਂਜੀ ਹਾਂ।
ਤੇ ਤਾਜੀ ਦਾ ਕਿੰਨਾ ਕੁ ਸੀ?
ਤਾਜੀ ਦਾ ਦਿੱਤਾ 16 17 ਕਿਲੋ।
ਠੀਕ ਆ। ਲੈ ਹੁਣ 12 ਲੀਟਰ ਬਾਈ ਕਹਿੰਦਾ ਪੂਰਾ ਤਿਆਰ ਆ ਮੌਕੇ ਤੇ। ਸਿੰਗ ਜ਼ਰੂਰ ਖੁੱਲੇ, ਝੋਟੀ ਚੰਗੀ ਆ। ਤੇ ਬਾਕੀ ਮਗਰ ਕੱਟੀ ਜਿਹੜੀ M29 ਦੀ ਆ, ਇਹ ਵੀ ਤੁਸੀਂ ਦੇਖ ਲਓ, M29 ਦੀ ਜਿਹੜੀ ਕੱਟੀ ਆ। ਤੇ ਬਾਕੀ ਬਾਈ ਮੂਸੇ ਤੋਂ ਆਇਆ, ਪਿੰਡ ਆ ਮੂਸਾ, ਜ਼ਿਲ੍ਹਾ ਮਾਨਸਾ। ਤੇ ਕੁਲਵਿੰਦਰ ਰੇਟ ਦੀ ਗੱਲ ਆਂਦੀ ਬਈ, ਰੇਟ ਕੀ ਕਰਤਾ?
ਰੇਟ ਤਾਂ 1.5 ਆ ਬਾਈ।
1.5। ਦੇਣੀ ਕਿੰਨੇ ਦੀ? ਹਾਂ ਨਾ।
90,000 ਦੀ ਦੇ ਦਾਂਗੇ।
90,000 ਦੀ। ਲੈ 90,000 ਦੀ ਮਿੱਤਰੋ ਬਾਈ ਕਹਿੰਦਾ ਦੇਣੀ ਆ। ਤੇ ਬਾਕੀ ਮਾਨਤਾਨ ਮਾੜਾ ਮੋਟਾ ਕਰ ਦੇਗਾ?
ਹਾਂਜੀ ਹਾਂ।
ਮਾਨਤਾਨ ਬਾਈ ਕਰ ਦੂਗਾ। ਤੇ ਚੰਗੀ ਹੈ ਕੱਟੀ ਵੀ, ਚੰਗੀ ਹੈ ਕੱਟੀ ਵੀ, ਮੰਨ ਕੇ ਚੱਲੋ ਵੀ ਵਧੀਆ ਚੰਗੇ ਪੈਸਿਆਂ ਦੀ ਆ ਹੁਣ ਇਸ ਟਾਈਮ ਦੀ, ਕਿਉਂ M29 ਦੀ ਹੈ ਬਾਈ ਕਹਿੰਦਾ। ਤੇ ਵੀ ਸੀਮਨ ਭਰਾਇਆ ਚੰਗਾ?
ਹਾਂਜੀ ਹਾਂ।
ਠੀਕ ਆ। ਤੇ ਦੁੱਧ ਵੀ ਮੱਝ ਚੰਗਾ ਕੱਢਦੀ ਰਹੀ ਹੈ, ਹੁਣ ਇਸ ਟਾਈਮ 12 ਲੀਟਰ ਤਿਆਰ ਆ ਬਾਈ ਕਹਿੰਦਾ। ਤੇ ਬਾਕੀ ਆਰਡਰ ਉਡਰ ਚੰਗਾ ਤਿਆਰ ਕਰਿਆ ਹੋਇਆ। ਤੇ ਬਾਕੀ ਥਣਾ ਥੁਣਾ ਸਾਇਆ ਬਹੁਤ ਸੋਹਣਾ ਗਾ। ਤੇ ਪਿੱਠ ਪੁੜਾ ਜਿਹੜਾ ਬਣਾਵਟ ਮੱਝ ਦੀ ਦੱਸਦੀ ਆ ਨਾ, ਆਰਡਰ ਦੀ ਬਣਾਵਟ ਜਿਹੜੀ ਦੱਸਦੀ ਆ ਤੇ ਚੰਗੇ ਆਰਡਰ ਵਾਲੀ ਆ। ਤੇ ਬਾਕੀ ਸੰਪਰਕ ਜਿਹੜਾ ਤੁਸੀਂ ਕਰਨਾ, ਪਿੰਡ ਮੂਸਾ, ਜ਼ਿਲ੍ਹਾ ਮਾਨਸਾ। ਲੈ ਬਈ ਇੱਕ ਤਾਜ਼ੀ ਮੱਝ ਦਿਖਾਉਣੇ ਤੁਹਾਨੂੰ। ਤੇ ਬਾਕੀ ਟਾਇਟ ਲਈ ਵੀ ਥੋੜੀ ਜੀ, ਤੇ ਆਰਡਰ ਚੰਗਾ ਤਿਆਰ ਕਰਿਆ ਹੋਇਆ, ਚੈੱਕ ਤੁਸੀਂ ਕਰ ਲਓ। ਥਣਾ ਸਪੇਸ ਪੂਰਾ ਸੋਹਣਾ ਤੇ ਬਾਕੀ ਟਾਇਟ ਲੇਵੇ ਦੀ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਵੀ ਕਰਾਂਗੇ, ਦੁੱਧ ਬਾਅਦ ਵੀ ਪੁੱਛਾਂਗੇ ਸਾਰਾ। ਤੇ ਮੰਡੀ ਦਾ ਜਿਹੜਾ ਮਾਹੌਲ ਤੁਹਾਨੂੰ ਦਿਸ ਹੀ ਰਿਹਾ ਨਾ। ਤੇ ਗਰਮੀ ਕਰਕੇ ਥੋੜਾ ਜਿਹਾ ਸੂਆ ਜਿਹੜਾ ਘੱਟ ਆ। ਤੇ ਆ ਜਿਹੜਾ ਸਾਹਮਣੇ ਦਾ ਬੱਚਾ ਖੜਾ ਮਗਰ ਵੀ ਕੱਟੀ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਤੇ ਬਾਕੀ ਕਰਦੇ ਆਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ?
ਲਖਵਿੰਦਰ ਸਿੰਘ।
ਠੀਕ ਆ ਲਖਵਿੰਦਰ ਬਾਈ, ਪਿੰਡ?
ਪਿੰਡ ਕੋਟਲੀ ਕਲਾਂ ਜੀ।
ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ ਨਾ।
ਹਾਂ।
ਠੀਕ ਹੈ, ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ 70873 ਜੀ 72122।
ਠੀਕ ਆ। ਤੇ ਲਖਵਿੰਦਰ ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ, ਕਿਵੇਂ ਸੂਏ?
ਦੂਜੇ ਸੂਏ ਵੀਰੇ ਦੀ।
ਦੂਜੇ ਸੂਏ। ਕੈ ਦਿਨ ਹੋ ਗਏ ਅੱਜ?
ਇਹਨੂੰ ਹੋ ਜਾਏਗਾ 12ਵਾਂ ਦਿਨ ਆ ਬਾਈ ਸੂਈ ਨੂੰ।
ਲੈ ਮਿੱਤਰੋ 12ਵਾਂ ਦਿਨ ਸੂਈ ਨੂੰ ਆ। ਤੇ ਮਗਰ ਕੱਟੀ ਚੰਗੀ ਆ ਹਨਾ। ਤੇ ਬਾਕੀ ਦਿਸੀ ਰਹੀ ਹੈ ਤੁਹਾਨੂੰ ਵੀ ਚੰਗੀ ਆ। ਤੇ ਬਾਕੀ ਬਾਈ ਤੋਂ ਪੁੱਛਦਾ ਉੱਤੇ। ਬਾਈ ਲਖਵਿੰਦਰ, ਦੁੱਧ ਕਿੰਨਾ ਹੈ ਇਸ ਟਾਈਮ?
ਜਿਹੜਾ ਇਸ ਟਾਈਮ ਤਿਆਰ ਆ ਜਮਾ 12 ਕਿਲੋ ਤਿਆਰ ਆ ਮੈਂ।
12 ਪੂਰਾ?
ਜਮਾ ਤਿਆਰ।
ਤਸੱਲੀ ਹੋ ਜੂ?
ਚਲੋ, ਚਾਰ ਡੰਗ ਚੋ ਕੇ ਲਿਓ ਜੀ ਆਪਣੇ।
ਠੀਕ ਆ।
ਹਾਂ।
ਤੇ ਜੇ ਕਿਸੇ ਭਰਾ ਨੂੰ ਮੰਨ ਲਓ ਵੀ ਐਂ ਲੱਗਦਾ ਚਾਰ ਡੰਗ ਚੋ ਕੇ ਲੈ ਲੈ ਯਾਰ, ਕੋਈ ਚੱਕਰ ਨਹੀਂ।
ਚੋ ਕੇ ਲੈ ਜੀ।
ਠੀਕ ਆ। ਤੇ ਪਿੰਡ ਬਾਈ ਦਾ ਕੋਟਲੀ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ।
70873 ਜੀ 72122।
ਠੀਕ ਆ। ਤੇ ਬਾਈ ਮੰਨ ਕੇ ਚੱਲ ਰੇਟ ਦੀ ਗੱਲ ਆਂਦੀ ਹੈ, ਰੇਟ ਕੀ ਕਰਤਾ?
ਰੇਟ ਬਈ ਭਾਅ ਕਰਦੇ ਮੰਡੀ 1.25 ਲੱਖ ਰੁਪਏ।
1.25 ਲੱਖ ਰੁਪਏ, 1,25,000।
ਹਾਂ।
ਤੇ ਕਿੰਨਾ ਮਾਣ ਤਾਣ ਕਰੇਗਾ?
ਮਾਣ ਤਾਣ ਕਰਦੇ ਇੱਕ 10 ਦੀ ਝੋਟੀ ਦੇ ਦਾਂਗੇ।
ਇੱਕ 10 ਦੀ?
ਹਾਂ।
ਲੈ ਵੀ ਇੱਕ 10 ਦੀ ਝੋਟੀ ਬਾਈ ਕਹਿੰਦਾ ਦੇਣੀ ਆ, ਤਾਜੀ ਸੂਈ ਆ, ਮਾਂਗਰਾ ਕੱਟੀ, ਚੰਗੀ ਆ ਪੂਰੀ ਤੇ ਦੁੱਧ ਵੀ ਚੰਗਾ ਤਿਆਰ ਆ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਆ ਜਿਹੜਾ ਕਰ ਸਕਦੇ ਹੋ, ਪਿੰਡ ਕੋਟਲੀ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ, ਸਾਹੀਵਾਲ ਵਹਿੜ ਦਿਖਾਉਣੇ ਆ ਤੇ ਦੁੱਧ ਵੀ ਨਾ ਚੰਗਾ ਦੱਸਦਾ ਬਾਈ, ਤੇ ਬਾਕੀ ਤਾਜੀ ਸੂਈ ਆ, ਮਾਂਗਰਾ ਬੱਛਾ ਤੇ ਥਣ ਲੇਵਾ ਬਿਲਕੁਲ ਸਾਫ ਆ। ਤੇ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਓ, ਮੋੜ ਲਾ। ਤੇ ਕੀ ਆ ਨਾ, ਜਮਾ ਸਿਰਾ ਗੱਲਬਾਤ ਆ। ਤੇ ਜਿਹੜੇ ਭਰਾ ਕਹਿੰਦੇ ਸਾਹੀਵਾਲ ਲੈਣੀ ਚੰਗੇ ਦੁੱਧ ਵਾਲੀ, ਤੇ ਖੁਰਾਕ ਪਾ ਕੇ ਦੁੱਧ ਜਿੰਨਾ ਮਰਜ਼ੀ ਕੱਢ ਸਕਦੇ ਹੋ। ਤੇ ਬਾਕੀ ਅਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ ਤੇ ਚਾਰੇ ਥਣ ਪੂਰੇ ਸਪੇਸ ਤੇ ਨੇ, ਪੂਰੇ ਸਪੇਸ ਤੇ ਨੇ। ਤੇ ਹੱਥੀਂ ਚਵਾਈ ਵਾਲੀ ਆ, ਬਹੁਤ ਪੋਲੀ ਧਾਰ ਦੱਸਦਾ ਬਾਈ। ਤੇ ਬਾਕੀ ਸਾਫ ਸੁਥਰੀ ਆ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਸਾਹਮਣੇ ਬੱਚਾ ਤੇ ਪੂਰੀ ਠੰਡੀ ਸੀਲ ਆ। ਕਹਿੰਦਾ ਸਾਹੀਵਾਲ ਆ, ਜਿਹੜੇ ਭਰਾ ਕਹਿੰਦੇ ਅਸੀਂ ਸਾਹੀਵਾਲ ਦਾ ਦੁੱਧ ਪੀਣਾ ਤਾਂ ਉਹ ਸਾਹੀਵਾਲ ਦੀ ਜਿਹੜੀ ਵਹਿੜ ਦੇਖ ਸਕਦੇ ਆ। ਤੇ ਬਾਕੀ ਗੱਲਬਾਤ ਕਰਦੇ ਆ ਬਾਈ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੀਂ ਮਾੜਾ, ਨਾਮ ਦੱਸੀਂ ਬਾਈ।
ਪਵਨ ਜੀ।
ਪਵਨ?
ਹਾਂਜੀ।
ਠੀਕ ਹੈ ਪਵਨ, ਪਿੰਡ ਕਿਹੜਾ ਬਾਈ?
ਪਿੰਡ ਰਮਾਈ।
ਰਮਾਈ, ਜ਼ਿਲ੍ਹਾ?
ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ, ਹਰਿਆਣੇ ਚੋਂ ਆਏ ਹੋ?
ਤਹਿਸੀਲ ਚ, ਹਾਂ, ਤਹਿਸੀਲ ਰਤੀਆ ਜੀ।
ਠੀਕ ਹੈ। ਤੇ ਪਵਨ, ਜਿਹੜੀ ਆ ਵਹਿੜ ਤੋਰ ਕੇ ਦਿਖਾਈ ਬਾਈ, ਕਿੰਨਵੇਂ ਸੂਏ ਆ?
ਆਹ ਜੀ ਦੂਸਰੇ ਸੂਏ ਹੋ।
ਦੂਜੇ ਸੂਏ?
ਹਾਂ।
ਠੀਕ, ਕੈ ਦਿਨ ਹੋ ਗਏ ਅੱਜ?
ਅੱਜ ਹੀ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ?
ਹਾਂਜੀ।
ਲੈ ਵੀ ਮਿੱਤਰੋ, ਇੱਕ ਹਫਤਾ ਹੋ ਗਿਆ ਸੂਈ ਨੂੰ, ਤਾਜੀ ਸੂਈ ਹੋਈ ਆ ਤੇ ਦੂਜੇ ਸੂਏ ਜਿਹੜੀ ਇਹ ਵਹਿੜ ਹੈਗੀ। ਤੇ ਪਵਨ, ਹੁਣ ਬਾਈ ਦੁੱਧ ਇਸ ਟਾਈਮ ਕਿੰਨਾ ਕੁ?
ਦੁੱਧ ਇਸ ਟਾਈਮ ਜੀ 13 ਲੀਟਰ ਤਿਆਰ ਹੈ, ਠੰਡੀ ਮਿਲਦੀ ਹੈ ਜੀ।
ਪੂਰਾ ਜਮਾ?
ਹਾਂਜੀ।
ਠੀਕ ਆ।
19 ਕਿਲੋ ਦੀ ਗਾਰੰਟੀ ਹੈ ਜੀ, ਘਰੇ ਚੋਈ ਆਪਣੀ।
19 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ।
ਹਾਂਜੀ, ਖਾਣ ਤੇ ਹੈ ਜੀ।
ਠੀਕ ਆ, ਬਾਕੀ ਮੰਨ ਲਾ ਖਾਣ ਪੀਣ ਤੇ, ਹਨਾ?
ਹਾਂ, ਖਾਣ ਪੀਣ ਤੇ ਜੀ, ਜੇ ਜੀ ਖਾਊਗੀ ਉਹ
ਬਿਲਕੁਲ। ਤੇ ਜੇਰ ਜੂਰ ਵਧੀਆ ਪਈ ਜਮਾ?
ਹਾਂ, ਵਧੀਆ ਵਧੀਆ ਜੀ।
ਤੇ ਨਿਆਣਾ ਪਾਉਣਾ ਪੈਂਦਾ ਕਿ ਲੋੜ ਹੀ ਨਹੀਂ?
ਨਿਆਣਾ ਉਹ ਆਪਣੀ ਮਰਜ਼ੀ ਹੈ, ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਨਾ ਪਾਓ।
ਨਹੀਂ, ਲੋੜ ਵੀ ਨਹੀਂ ਹੈਗੀ।
ਹਾਂ, ਬਸ।
ਠੀਕ ਆ, ਤੇ ਦੁੱਧ ਮੰਨ ਲਾ ਕਿੰਨਾ ਕਰ ਜੂ ਤੇਰੇ ਹਿਸਾਬ ਨਾਲ? 19?
ਦੁੱਧ ਜੀ 19 ਦੇ ਨੇੜੇ ਤੇੜੇ ਕਰ ਜੂ ਜੀ।
ਠੀਕ ਆ। ਲੈ ਵੀ ਮਿੱਤਰੋ, ਦੂਜੇ ਸੂਏ ਵਹਿੜ ਆ, ਹਫਤੇ ਸੂਈ ਆ ਤੇ ਬਾਕੀ ਠੀਕ ਆ।
ਚੋਂਦਾ ਰਿਹਾ।
ਤੇ 19 ਲੀਟਰ ਬਾਈ ਕਹਿੰਦਾ ਦੁੱਧ ਕੱਢ ਦੂ ਪੂਰੀ ਗਾਰੰਟੀ ਦੇ ਨਾਲ। ਤੇ ਇੱਕ ਵਾਰੀ ਨੰਬਰ ਬੋਲੀਂ ਬਾਈ।
72064 ਜੀ, 55370।
ਠੀਕ ਆ। ਤੇ ਪਿੰਡ ਆਪਣਾ ਘਰਿਆਊ, ਤੇ ਜ਼ਿਲ੍ਹਾ ਫਤਿਹਾਬਾਦ ਹਨਾ?
ਜ਼ਿਲ੍ਹਾ ਫਤਿਹਾਬਾਦ।
ਠੀਕ ਆ, ਤੇ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
ਰੇਟ 70,000 ਰੁਪਿਆ ਜੀ।
ਠੀਕ ਆ, ਮਾਣ ਤਾਣ ਕਿੰਨਾ ਹੋਊ?
ਮਾਣ ਤਾਣ ਕਰ ਦਾਂਗੇ ਜੀ ਵਧੀਆ।
ਵਧੀਆ ਕਰੋਗੇ?
ਹਾਂ।
ਲੈ ਵੀ ਮਿੱਤਰੋ, ਬਾਈ ਕਹਿੰਦਾ ਮਾਣ ਤਾਣ ਵਧੀਆ ਕਰ ਦਾਂਗੇ ਤੇ ਆਰਡਰ ਆਰਡਰ ਬਹੁਤ ਸੋਹਣਾ। ਠੀਕ ਆ, 70,000 ਬਾਈ ਰੇਟ ਕਰਦਾ ਤੇ ਬਾਕੀ ਕਹਿੰਦਾ ਮਾਣ ਤਾਣ ਵਧੀਆ ਕਰਕੇ ਤੋਰਾਂਗੇ। ਜੇ ਕਿਸੇ ਭਰਾ ਨੂੰ ਸਮਝ ਤਾਂ ਸੰਪਰਕ ਬਾਈ ਨਾਲ ਜ਼ਰੂਰ ਕਰ ਸਕਦਾ। ਲੈ ਵੀ ਮਿੱਤਰੋ ਨੇ ਇੱਕ ਆਪਾਂ ਮੱਝ ਤੋਰ ਕੇ ਦਿਖਾਉਣੇ ਤੁਹਾਨੂੰ ਤਾਜ਼ੀ ਸੂਈ ਤੇ ਬਾਕੀ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਥੋੜਾ ਜਿਹਾ ਇੱਕ ਥਣ 19 21 ਹੈਗਾ ਤੇ ਬਾਕੀ ਬਾਈ ਨੂੰ ਪੁੱਛਾਂਗੇ ਨਾ। ਆਰਡਰ ਆਰਡਰ ਜੇ ਆਪਾਂ ਗੱਲ ਕਰੀਏ ਚੰਗਾ, ਪਰ ਥਣ ਇੱਕ ਥੋੜਾ ਜਿਹਾ 19 21 ਦਾ ਬੱਟਾ ਹੈਗਾ, ਛੋਟਾ ਹੈਗਾ। ਤੇ ਬਾਈ ਨਾਲ ਗੱਲਬਾਤ ਕਰਾਂਗੇ, ਪੁੱਛਦੇ ਹਾਂ ਡਿਟੇਲ ਸਾਰੀ, ਕਿੰਨਾ ਦੁੱਧ ਆ, ਕੀ ਗੱਲਬਾਤ ਆ। ਤੇ ਮੰਡੀ ਪਹੁੰਚੇ ਹਾਂ ਦੋਸਤੋ ਆਪਾਂ ਸ਼ੁੱਕਰਵਾਰ ਮਾਨਸਾ ਤੇ ਸਾਹਮਣੇ ਜਿਹੜਾ ਬੱਚਾ ਵੀ ਤੁਸੀਂ ਦੇਖ ਲਓ। ਹਾਂਜੀ। ਕਰਦੇ ਹਾਂ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਜਾਣਕਾਰੀ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਦਰਸ਼ਨ ਜੀ।
ਠੀਕ ਹੈ ਬਾਈ ਦਰਸ਼ਨ, ਪਿੰਡ?
ਸੰਗਤੀ ਵਾਲਾ ਜੀ।
ਸੰਗਤੀ ਵਾਲਾ, ਜ਼ਿਲ੍ਹਾ?
ਸੰਗਰੂਰ ਜੀ।
ਸੰਗਰੂਰ। ਤੇ ਦਰਸ਼ਨ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਬਾਈ।
98726 30980 ਜੀ।
ਠੀਕ ਆ, ਤੇ ਬਾਕੀ ਬਾਈ ਜਿਹੜੀ ਆਪਾਂ ਦਿਖਾਈ ਆਪਾਂ ਮੱਝ ਤੋਰ ਕੇ, ਕਿੰਨਵੇਂ ਸੂਏ ਹੈ ਦਰਸ਼ਨ?
ਚੌਥੇ ਸੂਏ ਸੂਈ ਹੋਈ ਹੈ।
ਚੌਥੇ ਸੂਏ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
5 ਦਿਨ ਹੋ ਗਏ।
5 ਦਿਨ। ਤੇ ਦੁੱਧ ਬਾਈ ਹੁਣ ਫਿਲਹਾਲ ਕਿੰਨਾ ਤਿਆਰ?
12 ਕੁ ਤਿਆਰ ਹੈ।
12 ਪੂਰਾ ਜਮਾ?
ਹਾਂ।
ਠੀਕ ਆ।
ਲੀਟਰ ਦੁੱਧ ਕੱਢੀ ਜਾਂਦੀ।
ਠੀਕ ਆ, ਉਹ 16 ਕੱਢਦੀ ਆ। ਤੇ ਘਰ ਦੀ ਆਪਣੀ?
ਘਰ ਦੀ।
ਠੀਕ ਆ, ਤੇ ਮੰਨ ਲਾ ਹੁਣ 12 ਤਿਆਰ ਆ।
ਹੈ ਘਰ ਦੀ।
ਠੀਕ ਆ, 12 ਤਿਆਰ ਆ, ਮੰਨ ਲਾ ਜੇ ਕੋਈ ਕਹੇ, ਮੰਨ ਲਾ ਤਸੱਲੀ ਕਰ ਸਕਦਾ।
ਤਸੱਲੀ ਵੀ ਐ ਨਾ ਆਪਾਂ।
ਠੀਕ ਆ।
ਭੇਜ ਦਾਂਗੇ 12।
ਠੀਕ ਆ, ਤੇ ਬਾਈ ਦਰਸ਼ਨ ਰੇਟ ਕੀ ਕਰਦਾ, ਰੇਟ ਦੀ ਗੱਲ ਆਂਦੀ?
ਰੇਟ 1.35 ਕਰਦੇ।
1.35, ਮਾਣ ਤਾਣ ਕਿੰਨਾ ਹੋਊਗਾ?
ਮੌਕੇ ਤੇ ਕਰ ਲਾਂਗੇ ਪੰਜ ਚਾਰ ਮਾਣ।
ਠੀਕ ਹੈ, ਰੇਟ ਤਾਂ ਮੰਨ ਲਾ ਮੰਡੀ ਦਾ ਕਰਕੇ ਕਰਨਾ ਪੈਂਦਾ। ਲੈ ਵੀ ਦਰਸ਼ਨ ਕਹਿੰਦਾ ਰੇਟ ਤਾਂ ਮੰਡੀ ਦਾ ਕਰਕੇ ਕਰਨਾ ਪੈਂਦਾ ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਕੇ ਤੋਰਾਂਗੇ ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਦਾ ਸੰਗਤੀ ਵਾਲਾ?
ਸੰਗਤੀ ਵਾਲਾ।
ਸੰਗਤੀ ਵਾਲਾ, ਜ਼ਿਲ੍ਹਾ ਸੰਗਰੂਰ ਆ। ਤੇ ਘਰ ਦੀ ਮੱਝ ਆ, ਬਾਈ ਕਹਿੰਦਾ ਚੰਗਾ ਦੁੱਧ ਕੱਢਦੀ ਆ ਤੇ ਹੁਣ ਵੀ ਇਸ ਟਾਈਮ ਕਹਿੰਦਾ 12 ਤਿਆਰ ਆ। ਤੇ ਬਾਈ ਇੱਕ ਥਣ ਜਿਹਾ ਛੋਟਾ ਜਿਹਾ ਕਿਵੇਂ ਲੱਗਦਾ ਦੱਸਾਂ?
ਚਵਾਈ ਚ ਬਰਾਬਰ ਹੈ।
ਠੀਕ ਆ, ਚਵਾਈ ਚ ਬਾਈ ਕਹਿੰਦਾ ਬਰਾਬਰ ਆ ਤੇ ਊਂ ਦੇਖਣ ਚ 19 21 ਲੱਗਦਾ ਤੇ ਚਵਾਈ ਚ ਬਰਾਬਰ ਆ।
ਦੇਖਣ ਚ ਛੋਟਾ ਹੈਗਾ ਜੀ। ਜਦੋਂ ਪਸਮ ਗਿਆ ਬਰਾਬਰ ਹੋ ਜਾਂਦਾ।
ਠੀਕ ਆ, ਪਸਮ ਕੇ ਬਰਾਬਰ ਹੋ ਜਾਂਦਾ। ਦੋ ਟਾਈਮ ਚਵਾਈ ਕਰਕੇ ਤੁਸੀਂ ਦੇਖ ਸਕਦੇ ਹੋ, ਚੰਗੀ ਮੱਝ ਹੈਗੀ ਤੇ ਬਾਕੀ ਚੰਗੇ ਦੁੱਧ ਵਾਲੀ ਆ। ਲੈ ਵੀ ਮਿੱਤਰੋ, ਬੂਰੀ ਮੱਝ ਦਿਖਾਉਣਾ ਤੁਹਾਨੂੰ ਤੇ ਬਾਕੀ ਤੋਕੜ ਆ ਬਾਈ ਹਨਾ? ਤੋਕੜ, 2 ਕੁ ਮਹੀਨੇ ਸੂਈ ਆ ਤੇ ਮਗਰ ਬੱਚਾ ਵੀ ਸਾਹਮਣੇ ਆ। ਤੇ ਇੱਕ ਵਾਰੀ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ, ਅਡਰ ਉਡਰ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਥਣ ਜਿਹੜਾ ਸੋਹਣਾ ਲੱਗਿਆ ਮੱਝ ਨੂੰ, ਚੋਣ ਕਹਿੰਦਾ ਵੀ ਚੰਗਾ ਹੈਗਾ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਅਡਰ ਦੀ ਜੇ ਆਪਾਂ ਗੱਲ ਕਰੀਏ ਚੰਗੀ ਹੈ ਪਿੱਠ ਪੁੜੇ ਦੀ ਤੇ ਬੂਰੀ ਜੇ ਆਪਾਂ ਕਹਿ ਦਈਏ ਹਨਾ, ਲੈਣੀ ਆ ਕਿਸੇ ਭਰਾ ਨੇ ਤਾਂ 2 ਮਹੀਨਿਆਂ ਦੀ ਸੂਈ ਹੋਈ ਆ।
ਤੇ ਸਾਹਮਣੇ ਇੱਕ ਵਾਰੀ ਤੁਹਾਨੂੰ ਮੈਂ ਬੱਚਾ ਵੀ ਦਿਖਾ ਦਿਆਂ, ਮਗਰ ਕੱਟਾ ਹੈਗਾ ਖੜਾ ਸਾਹਮਣੇ, 2 ਮਹੀਨੇ ਦੇ ਬਾਈ ਸੂਈ ਦੱਸਦਾ। ਤੇ ਬਾਕੀ ਪੂਰੀ ਕਹਿੰਦਾ ਚੰਗੀ ਆ। ਤੇ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ।
ਨਾਮ ਗੁਰਪ੍ਰੀਤ ਸਿੰਘ ਜੀ।
ਉੱਚਾ ਬੋਲੋ ਮਾੜਾ ਜਿਹਾ। ਗੁਰਪ੍ਰੀਤ, ਠੀਕ ਆ।
ਗੁਰਪ੍ਰੀਤ ਸਿੰਘ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਗੁਰਪ੍ਰੀਤ, ਪਿੰਡ ਕਿਹੜਾ ਬਾਈ? ਕਰਮਗੜ੍ਹ, ਜ਼ਿਲ੍ਹਾ ਬਰਨਾਲਾ, ਉਧਰ ਆ, ਠੀਕ ਆ।
ਬਰਨਾਲਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਨੰਬਰ ਬੋਲੀ ਗੁਰਪ੍ਰੀਤ ਬਾਈ।
ਨੰਬਰ ਵੀਰੇ 9445 14401, 14401।
9445 14401। ਤੇ ਬਾਕੀ ਗੁਰਪ੍ਰੀਤ ਬਾਈ ਗੱਲ ਕਰੀਏ, ਕਿੰਨੇ ਸੂਏ ਹੈ ਝੋਟੀ?
ਸੂਏ ਵੀਰੇ ਤੀਜੇ ਹੈਗੀ ਇਹ।
ਤੀਜੇ ਸੂਏ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ 2 ਮਹੀਨੇ ਹੋ ਗਏ ਵੀਰੇ।
2 ਮਹੀਨੇ। ਹੁਣ ਦੁੱਧ ਬਾਈ ਕਿੰਨਾ ਗੁਰਪ੍ਰੀਤ ਦਾ?
ਦੁੱਧ ਵੀਰੇ 11 ਲੀਟਰ ਆ ਪੂਰਾ।
11 ਪੂਰਾ।
ਹਾਂਜੀ ਹਾਂਜੀ।
ਲੈ ਮਿੱਤਰੋ, 11 ਕਿਲੋ ਦੁੱਧ ਹੈਗਾ ਤੇ 2 ਮਹੀਨੇ ਸੂਈ ਆ, ਮਗਰ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬੂਰੀ ਆ। ਤੇ ਬਾਕੀ ਚੰਗਾ ਬਾਈ ਚੋਣ ਚੂਣ?
ਚੋਣ ਚੋਣ ਪੂਰਾ ਵਧੀਆ, ਧਾਰ ਧੂਰ ਮੋਟੀ ਆ ਪੂਰੀ ਵਧੀਆ।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੇ, ਰੇਟ ਕੀ ਕਰਦਾ?
ਰੇਟ ਵੀਰੇ 90,000 ਰੁਪਇਆ ਕਰ।
90,000, ਠੀਕ ਆ।
ਹਾਂਜੀ ਹਾਂਜੀ।
ਮਾਨਤਾਨ ਹੋਊ?
ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਨ ਤਾਂ।
ਠੀਕ ਆ। ਰੇਟ ਤਾਂ ਮੰਡੀ ਹਿਸਾਬ ਕਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਲੈ ਬਾਈ ਕਹਿੰਦਾ ਰੇਟ ਮੰਡੀ ਹਿਸਾਬ ਕਰਨਾ ਪੈਂਦਾ, ਮਾਨਤਾਨ ਮੌਕੇ ਤੇ ਕਹਿੰਦਾ ਕਰਕੇ ਤੋਰਾਂਗੇ। ਤੇ ਬਾਕੀ ਬੂਰੀ ਆ ਝੋਟੀ ਤੇ ਚੰਗੇ ਦੁੱਧ ਵਾਲੀ ਆ, 2 ਮਹੀਨੇ ਸੂਈ ਨੂੰ ਹੋ ਗਏ। ਤੇ ਸੰਪਰਕ ਤੁਸੀਂ ਕਰ ਸਕਦੇ ਹੋ, ਪਿੰਡ ਬਾਈ ਦਾ ਕਰਮਗੜ੍ਹ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਲੈ ਇੱਕ ਬਾਈ ਕੋਲੇ ਹੋਰ ਆ ਝੋਟੀ, ਇਹ ਵੀ ਤੋਕੜਾ, ਇਹਦੇ ਕਾਰਨ ਟੀਕਾ ਭਰਿਆ ਹੋਇਆ। ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਆਪਾਂ ਨੂੰ ਬੱਚੀ ਤੋਰ ਕੇ ਦਿਖਾਉਂਦਾ। ਤੇ ਬਾਕੀ ਕਹਿੰਦਾ ਮੈਂ ਵੀ ਵਪਾਰੀ ਬਣਨਾ। ਥਣਾਂ ਦਾ ਸਾਈਜ਼ ਜਿਹੜਾ ਤੁਹਾਡੇ ਸਾਹਮਣੇ ਆ। ਤੇ ਬਾਕੀ ਥੋੜੀ ਲਿੱਸੀ ਜ਼ਰੂਰ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਤੋਂ ਡਿਟੇਲ ਲੈ ਕੇ। ਮੋੜਦਾ ਬਾਈ। ਝੋਟੀ ਚੰਗੀ ਆ ਪਰ ਲਿੱਸਾਪਣ ਜ਼ਰੂਰ ਆ, ਥਣ ਲੇਵੇ ਦੀ ਸਾਫ ਆ। ਤੇ ਬਾਕੀ ਇਹਦਾ ਬੱਚਾ ਜਿਹੜਾ ਸਾਹਮਣੇ ਖੜਾ। ਤੇ ਬਾਕੀ ਆਪਾਂ ਬਾਈ ਤੋਂ ਪੁੱਛਦੇ ਆ। ਬਾਈ ਨਾਮ ਕੀ ਦੱਸਿਆ ਆਪਣਾ?
ਨਾਮ ਵੀਰੇ ਗੁਰਪ੍ਰੀਤ ਸਿੰਘ ਵੀਰੇ।
ਗੁਰਪ੍ਰੀਤ। ਗੁਰਪ੍ਰੀਤ, ਜਿਹੜੀ ਆਪਾਂ ਝੋਟੀ ਦਿਖਾਈ ਮੈਂ, ਕਿੰਨੇ ਸੂਏ ਇਹ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ।
ਦੂਜੇ ਸੂਏ, ਥੋੜੀ ਲਿੱਸੀ ਜ਼ਰੂਰ ਹੈ ਹਨਾ।
ਲਿੱਸੀ ਆ, ਲਿੱਸੀ ਹਾਂ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਗੁਰਪ੍ਰੀਤ?
ਸੂਈ ਨੂੰ 2.5 ਮਹੀਨੇ ਹੋ ਗਏ ਵੀਰੇ।
2.5 ਮਹੀਨੇ।
ਹਾਂਜੀ ਹਾਂ।
ਤੇ ਮਗਰ ਬੱਚਾ ਕੱਟਾ, ਠੀਕ ਆ।
ਬੱਚਾ ਕੱਟਾ ਗਿਆ ਜੀ ਮਗਰ।
ਤੇ ਹੁਣ ਦੁੱਧ ਇਸ ਟਾਈਮ ਕਿੰਨਾ ਗੁਰਪ੍ਰੀਤ?
ਦੁੱਧ ਵੀਰੇ 8 ਕਿਲੋ ਆ।
8 ਕਿਲੋ, ਠੀਕ ਆ।
ਹਾਂਜੀ ਹਾਂ।
ਤੇ ਟੀਕਾ ਭਰਾ ਨੂੰ ਤੂੰ ਕਹਿੰਦਾ ਕਿੰਨਾ ਟਾਈਮ ਹੋ ਗਿਆ ਬਾਈ?
13 ਤਰੀਕ ਦਾ ਭਰਾ ਵਾ ਇਸੇ ਦਾ ਵੀਰੇ, 13 ਮਾਰਚ ਦਾ।
13 ਤਰੀਕ ਦਾ, ਠੀਕ ਆ। ਮੰਨ ਕੇ ਚੱਲ ਵੀ 15 ਕੁ ਦਿਨ ਹੋ ਗਏ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਗੁਰਪ੍ਰੀਤ ਰੇਟ ਦੀ ਗੱਲ ਨਹੀਂ ਵੀ, ਰੇਟ ਕੀ ਕਰਤਾ?
ਰੇਟ ਵੀਰੇ 65,000 ਕਰਦੇ ਆ ਜੀ।
65,000, ਮਾਨਤਾਨ, ਠੀਕ ਆ।
ਹਾਂਜੀ ਹਾਂ। ਮਾਨ ਤਾਨ ਮੌਕੇ ਤੇ ਹੋ ਜੂਗਾ ਜੀ।
ਲੈ ਬਾਈ ਕਹਿੰਦਾ ਮਾਨਤਾਨ ਕਰਕੇ ਤੋਰਾਂਗੇ, 65,000 ਰੇਟ ਕਰਦੇ ਮਿੱਤਰੋ। ਮਗਰ ਕੱਟਾ ਤੇ ਥੋੜਾ ਲੱਸਾਪਣ ਜ਼ਰੂਰ ਆ। ਤੇ ਸੰਪਰਕ ਗੁਰਪ੍ਰੀਤ ਨਾਲ ਤੁਸੀਂ ਕਰ ਲਿਓ, ਕਰਮਗੜ੍ਹ ਪਿੰਡ ਆ ਬਾਈ ਦਾ, ਜ਼ਿਲ੍ਹਾ ਬਰਨਾਲਾ। ਲੈ ਬਾਈ ਦੋ ਨਾ ਜਰਸੀ ਵਹਿੜਾਂ ਦਿਖਾਉਣੇ ਆ। ਤੇ ਬਾਕੀ ਰੇਟ ਵੀ ਜਾਇਜ਼ ਹੀ ਹੋਊਗਾ ਕਿਉਂਕਿ ਵਹਿੜਾਂ ਥੋੜੀਆਂ ਨਾਜ਼ੁਕ ਹੀ ਆ ਤੇ ਦੁੱਧ ਚੰਗਾ ਦਿਸਦਾ ਆਰਡਰਾਂ, ਜਿਵੇਂ ਆਪਾਂ ਕਹਿ ਦਈਏ ਮੰਨ ਲਾ ਚੰਗਾ ਦਿਸਦਾ। ਤੇ ਤਾਜ਼ੀਆਂ ਇਧਰ ਨੂੰ ਲੈ ਚੱਲ ਬਾਈ, ਤਾਜ਼ੀ ਸੂਈ ਹੋਈ ਆ ਵਹਿੜ, ਤੁਹਾਨੂੰ ਤੋਰ ਕੇ ਦਿਖਾਉਣਾ ਜਰਸੀ। ਤੇ ਜੇ ਕਈ ਵਾਰ ਕਿਸੇ ਭਰਾ ਨੇ ਘੱਟ ਪੈਸੇ ਲਾਉਣੇ ਹੁੰਦੇ ਆ। ਤੇ ਬਾਕੀ ਥੋੜਾ ਜਿਹਾ ਲਿੱਸੀ ਜ਼ਰੂਰ ਆ, ਮੋੜਦਾ ਬਾਈ, ਲਿੱਸੀ ਜ਼ਰੂਰ ਆ। ਤੇ ਬਾਕੀ ਥਣ ਲੇਵੇ ਦੀ ਸਾਫ ਆ ਵਹਿੜ। ਤੇ ਦੁੱਧ ਇਹਨਾਂ ਦਾ ਚੰਗਾ ਹੁੰਦਾ ਤੇ ਜਿਵੇਂ ਆਪਾਂ ਕਹਿ ਦਈਏ ਸੰਘਣਾ ਹੁੰਦਾ ਵਧੀਆ ਮੱਝਾਂ ਵਰਗਾ। ਇਹ ਵੀ ਸੂਈ ਹੋਈ ਆ। ਬਾਕੀ ਇੱਕ ਹੋਰ ਆ ਜਰਸੀ, ਤੇ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ ਤੇ ਫਿਰ ਆਪਾਂ ਦੋਨਾਂ ਦੀ ਇਕੱਠਿਆਂ ਦੀ ਜਿਹੜੀ ਡਿਟੇਲ ਲੈ ਕੇ ਦੇ ਦਿਆਂਗੇ। ਸਾਹਮਣੇ ਜਿਹੜੀਆਂ ਜਰਸੀ ਵੜਾਂ ਤੁਸੀਂ ਦੇਖਦੇ ਹੋ, ਇਹਨਾਂ ਦੀ ਡਿਟੇਲ ਲੈ ਕੇ ਦਿੰਨੇ ਆ। ਤੇ ਕਈ ਵਾਰ ਕਿਸੇ ਭਰਾ ਨੇ ਘੱਟ ਪੈਸੇ ਲਾਉਣੇ ਹੁੰਦੇ ਆ, ਤਾਂ ਕਰਕੇ। ਇਹ ਬਾਈ ਸੂਈ ਹੋਈ ਹੈ ਕਿ ਸੂਣ ਵਾਲੀ ਆ?
ਇਹ 20 ਕੁ ਦਿਨਾਂ ਦੀ ਸੂਈ ਹੈ ਬਾਈ ਜੀ।
ਠੀਕ ਆ, ਚੱਲ ਲੈ ਚੱਲ।
ਬੱਚਾ ਮਰ ਗਿਆ ਸੀਗਾ।
ਬੱਚਾ ਮਰ ਗਿਆ ਜੀ, ਬਾਈ ਕਹਿੰਦਾ 20 ਕੁ ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਪੂਰੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਮੋੜ ਦਾ ਤੇ ਥਣ ਲੇਵੇ ਦੀ ਸਾਫ ਆ ਗਈ।
ਸੂਆ ਦੂਜਾ ਵੀਰੇ।
ਸੂਆ ਦੂਜਾ ਗਾ ਤੇ ਬਾਈ ਨਾਲ ਕਰਦੇ ਆ ਗੱਲਬਾਤ, ਬਾਕੀ ਦੋਨਾਂ ਵੜਾਂ ਬਾਰੇ ਤੁਹਾਨੂੰ ਪੁੱਛ ਕੇ ਦਿੰਨੇ ਆ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ।
ਨਾਮ ਵੀਰੇ ਰਾਜ ਸਿੰਘ।
ਰਾਜ, ਠੀਕ ਆ ਬਾਈ। ਰਾਜ, ਨੰਬਰ ਬੋਲ ਇੱਕ ਵਾਰ ਤੋਂ ਪਹਿਲਾਂ।
94781 70151।
ਠੀਕ ਆ, ਤੇ ਰਾਜ ਬਾਈ ਜਿਹੜੀ ਇੱਕ ਨੰਬਰ ਤੇ ਆਪਾਂ ਜਰਸੀ ਤੋਰ ਕੇ ਦਿਖਾਈ ਹੈ, ਤਾਜੀ ਸੂਈ ਹੈ, ਕਿੰਨੇ ਦਿਨਾਂ ਦੀ ਸੂਈ ਹੈ?
ਇਹ ਵੀਰੇ 3 ਕੁ ਦਿਨਾਂ ਦੀ ਸੂਈ ਹੈ, 10 11 ਕਿਲੋ ਬੋਲਾ ਇਹ ਥੱਲੇ, ਮਾਂਗਰ ਬੱਚਾ ਇਹਦੇ।
ਠੀਕ ਆ, ਠੀਕ ਆ, ਦੂਜਾ ਸੂਆ ਤੇ
ਹਾਂ, ਸੂਆ ਦੂਜਾ। ਹਾਂ, ਫਸਟ ਵੀਰੇ ਜਦ ਸੂਈ ਸੀ ਇਹ 13-14 ਕਿਲੋ ਦੁੱਧ ਦਿੱਤਾ ਸੀ, ਅਭੀ ਤੋਂ ਇਹ 15 ਕਿਲੋ ਦੁੱਧ ਬਤਾ ਦੇ ਵੀਰੇ।
15 ਕਿਲੋ।
ਹਾਂ,
ਠੀਕ ਹੈ, ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਤਾਂ 60,000 ਰੁਪਏ ਕਰਦੇ ਆ, ਬਾਕੀ ਮੌਕੇ ਤੇ ਕੋਈ ਹੋ ਸਕਦਾ ਜੀ ਮਾਨਤਾਨ।
ਮਾਨਤਾਨ ਕਰਕੇ ਤੋਰੋਗੇ?
ਹਾਂ, ਹੋ ਜੂਗਾ ਜੀ। ਹਾਂ ਹਾਂਜੀ, ਕਰਕੇ ਤੋਰਾਂਗੇ, ਗਾਹਕ ਨੂੰ ਮੋੜ ਦੇ ਵੈਸੇ ਦੇ ਕੇ ਤੋਰਾਂਗੇ ਜੀ।
ਠੀਕ ਆ, ਠੀਕ ਆ। ਤੇ ਰਾਜੇ ਮੰਨ ਲਾ ਜਿਹੜੀ ਦੂਜੀ ਆ ਬੈੜ ਆ ਬਾਈ, ਇਹ ਕਿੰਨੇ ਦਿਨ ਸੂਈ ਆ?
ਇਹਦਾ ਬੱਚਾ ਮਰ ਗਿਆ ਸੀਗਾ ਜੀ, ਇਹਦਾ 50-50 ਰੇਟ ਕਰਦੇ ਆ 55,000 ਰੁਪਏ ਜੀ, ਠੀਕ ਹੈ। ਬਾਕੀ ਮੌਕੇ ਤੇ ਦੇ ਦਾਂਗੇ ਜੀ ਆਪਾਂ 45।
ਬੱਚਾ ਮਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ 20 ਕੁ ਦਿਨ ਹੋ ਗਏ ਜੀ ਬੱਚਾ ਮਰੇ।
ਦੁੱਧ ਹੁਣ ਇਸ ਟਾਈਮ
ਦੁੱਧ ਹੈਗਾ ਜੀ ਇਸ ਟਾਈਮ 15 ਕਿਲੋ।
15 ਤੇ ਸੂਆ ਕਹਾਂਗਾ ਦੂਜਾ।
ਹਾਂਜੀ, ਸੂਆ ਵੀ ਦੂਜਾ ਜੀ। ਹਾਂਜੀ
ਠੀਕ ਆ, ਤੇ ਇਹਦਾ ਰੇਟ ਆਪਾਂ 55,000 ਕਰਦੇ ਆ, ਮਾਨਤਾਨ ਮਾਨਤਾਨ ਕਰਕੇ ਤੋਰਾਂਗੇ।
ਹਾਂਜੀ ਹਾਂ, 45 ਦੀ ਦੇ ਦਾਂਗੇ ਜੀ ਮੈਂ। ਹਾਂਜੀ ਹਾਂ,
ਠੀਕ ਆ, ਬਾਕੀ ਬਾਈ ਰਾਜ ਨਾਲ ਸੰਪਰਕ ਕਰ ਲਿਓ। ਤੇ ਰਾਜ ਆਪਣਾ ਪਿੰਡ ਬਾਈ ਬਹਿਮਣ ਜੱਸਾ, ਜ਼ਿਲ੍ਹਾ ਬਠਿੰਡਾ ਹਨਾ।
ਪਿੰਡ ਵੀਰੇ ਬਹਿਮਣ ਜੱਸਾ ਆਪਣਾ। ਹਾਂਜੀ ਹਾਂ,
ਠੀਕ ਆ, ਬਾਕੀ ਰਾਜ ਨਾਲ ਸੰਪਰਕ ਕਰ ਲਿਓ ਦੋਸਤੋ। ਜਰਸੀ ਬੜਾ ਨੇ ਜਾਇਜ਼ ਰੇਟ ਦੀਆਂ।
ਬਾਕੀ ਆਪਣੇ ਘਰ ਦਾ ਮਾਲ ਹੈ ਵੀਰੇ ਇਹ, ਆਪਣਾ ਵਪਾਰ ਲੈਣ ਚ ਨਹੀਂ ਆਪਣੇ।
ਠੀਕ ਆ, ਠੀਕ ਆ, ਬਾਕੀ ਘਰ ਦਾ ਮਾਲ ਆ ਤੇ ਜਾਇਜ਼ ਭਾਅ ਦੀ ਨੇ ਹਨਾ, ਜਿਵੇਂ ਹੁਣ ਰੇਟ ਜ਼ਿਆਦੇ ਆ ਗਾਵਾਂ ਦੇ।
ਕਸਟਮਰ ਨੂੰ ਮੋੜ ਦੇ ਨਹੀਂ ਵੀਰੇ, ਦੇ ਕੇ ਦੇਵਾਂਗੇ। ਅਗਰ ਜੇ ਕਸਟਮਰ ਚਾਹੇ ਤਾਂ ਦੋ ਟਾਈਮ ਦੀ ਚਵਾਈ ਕਰਕੇ ਵੀ ਦੇ ਦਾਂਗੇ।
ਠੀਕ ਆ, ਤੇ ਬਾਕੀ ਚਵਾਈ ਕਰਕੇ ਵੀ ਦੇਖ ਸਕਦਾ। ਬਾਕੀ ਰਾਜਾ ਕਹਿੰਦਾ ਬਾਈ ਕੋਈ ਚੱਕਰ ਨਹੀਂਗਾ, ਤਸੱਲੀ ਕਰਕੇ ਫੇਰ ਲੈ ਲਿਓ ਜੀ।
ਹਾਂਜੀ ਠੀਕ ਹੈ ਬਾਈ।
ਲੈ ਵੀ ਦੋਸਤੋ, ਅੱਜ ਜਿਹੜੀ ਪਸ਼ੂ ਮੰਡੀ ਮਾਨਸਾ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਈ ਆ ਤੇ ਕੱਲੇ ਕੱਲੇ ਮੱਝ ਗਾਂ ਦਾ ਰੇਟ ਪੁੱਛ ਕੇ ਦਿੱਤਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ ਟੀਮ ਦੇ ਵਿੱਚ ਪਸ਼ੂ ਮੰਡੀ ਮਾਨਸਾ ਤੋਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਆ। ਧੰਨਵਾਦ ਸਾਰੇ ਭਰਾਵਾਂ ਦਾ। ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ। ਤੇ ਜਿਵੇਂ ਹੁਣ ਮਾਲ ਆ ਹੀ ਜਾਂਦਾ ਹਨਾ ਮੰਡੀ ਤੇ, ਥੋੜ੍ਹਾ ਲੇਟ ਪਹੁੰਚਦਾ। ਤੇ ਧੰਨਵਾਦ ਦੋਸਤੋ, ਜਲਦੀ ਮਿਲਦੇ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ।